ਅ, ਬੜੇ ਘੱਟ ਅਜਿਹੇ ਲੋਕੀ ਹੁੰਦੇ ਨੇ ਜੋ ਹੋਰਾਂ ਬਾਰੇ ਵੀ ਸੋਚਦੇ ਨੇ ਔਰ ਬਹੁਤ ਵਧੀਆ ਸੋਚਦੇ ਨੇ ਤੇ ਨਾਲ ਦੇ ਨਾਲ ਉਹਨਾਂ ਦੀ ਪੂਰੀ ਨੀਡਸ ਪੂਰੀ ਕਰਨ ਦੇ ਲਈ ਕਿਸੇ ਵੀ ਹੱਦ ਤੱਕ ਜਾ ਸਕਦੇ ਨੇ। ਸੋ ਮੇਰੇ ਨਾਲ ਅੱਜ ਅਜਿਹੀ ਸ਼ਖਸੀਅਤ ਮੌਜੂਦ ਹੈ ਜੋ ਲੋਕਾਂ ਦੀ ਭਲਾਈ ਕਰਦੀ ਹੈ, ਲੋਕ ਅ, ਸੇਵਾ ਦੇ ਕੰਮ ਵਿੱਚ ਲੱਗੇ ਹੋਏ। anmolkwatra ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਵੀ। ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਸਾਰੇ ਵੀਡੀਓ ਦੇਖਣ ਵਾਲਿਆਂ ਨੂੰ ਤੇ ਜਗਬਾਣੀ ਦਾ ਵੀ ਬਹੁਤ ਬਹੁਤ thank you ਕਿ ਇੰਨਾ ਕੀਮਤੀ ਸਮਾਂ ਕੱਢ ਕੇ ਕਿ ਤੁਸੀਂ ਆਪਣੇ ਚੈਨਲ ਤੇ ਆਪਣੇ ਦਰਸ਼ਕਾਂ ਨੂੰ ਸਾਨੂੰ ਦਿਖਾਉਣ ਦੀ ਇਜਾਜ਼ਤ ਦਿੱਤੀ। ਪਹਿਲਾਂ ਤਾਂ thank you ਤੁਹਾਡਾ ਮੈਮ।
ਜੇ ਅਨਮੋਲ ਹੁਣੀ ਆਪਣਾ ਕੀਮਤੀ ਸਮਾਂ ਕੱਢ ਕੇ ਲੋਕਾਂ ਦੀ ਭਲਾਈ ਕਰ ਸਕਦੇ ਤਾਂ ਫਿਰ ਸਾਡਾ ਤਾਂ ਫਰਜ਼ ਬਣਦਾ ਹੈ, ਮੀਡੀਆ ਦਾ ਫਰਜ਼ ਬਣਦਾ ਕਿ ਫਿਰ ਆਪਾਂ ਤੁਹਾਡੇ ਵਰਗੇ ਲੋਕਾਂ ਨੂੰ ਮੀਡੀਆ ਸਾਹਮਣੇ ਅ, ਸਾਰੇ ਸਾਹਮਣੇ ਲੈ ਕੇ ਆਈਏ।
ਬਿਲਕੁਲ ਬਿਲਕੁਲ।
ਸੋ ਅਨਮੋਲ, ਬਹੁਤ ਲਾਈਟ ਜਿਹੇ ਕੁਐਸਚਨ ਤੋਂ ਮੈਂ ਹੈ ਨਾ ਸ਼ੁਰੂਆਤ ਕਰੂੰਗੀ ਅ, ਕਿ ਇੰਸਪੀਰੇਸ਼ਨ ਕਿੱਥੋਂ ਮਿਲੀ ਕਿ ਅਨਮੋਲ ਨੇ, ਅ, ਮੈਨੂੰ ਲੱਗਦਾ ਬਹੁਤ ਘੱਟ ਏਜ ਹੈ ਹਜੇ ਤੁਹਾਡੀ, ਹੈ ਨਾ?
ਹਾਂਜੀ ਹਾਂਜੀ ਮੈਮ। ਹਾਂਜੀ ਹਾਂਜੀ, ਆਮ ਨਾਈਨਟੀ ਸਿਕਸ ਬੋਰਨ।
ਇਸ ਏਜ ਵਿੱਚ, ਹਾਂ, ਇਸ ਇਸ ਏਜ ਵਿੱਚ ਜਿਹੜੇ ਨਾਰਮਲੀ ਜਿਹੜਾ ਯੰਗਸਟਰ ਹੈ ਜਾਂ ਜਿਹੜਾ ਯੂਥ ਹੁੰਦਾ, ਉਹ ਸੋਚਦਾ ਹੈ ਕਿ ਮੈਂ ਮਸਤੀ ਕਰਨੀ, ਪੂਰਾ ਫਨ ਕਰਨਾ ਹੈ ਨਾ, ਬਟ ਅਨਮੋਲ ਨੇ ਸੋਚਿਆ ਕਿ ਮੈਂ ਲੋਕ ਭਲਾਈ ਦਾ ਕੰਮ ਕਰਨਾ ਹੈ।
ਹੂੰ ਹੂੰ।
ਹਾਲਾਂਕਿ ਮਸਤੀ ਵੀ ਕਰਦੇ ਨੇ ਅਨਮੋਲ, ਆਪਾਂ ਟਿਕਟੌਕ ਦੇਖਦੇ ਰਹਿੰਦੇ ਹਾਂ।
ਬਹੁਤ ਬਹੁਤ ਜੀ ਬਹੁਤ। ਮਸਤੀ ਵੱਲੋਂ ਕੋਈ ਕਸਰ ਨਹੀਂ ਜੀ।
ਸੋ ਇਹ ਇੰਸਪੀਰੇਸ਼ਨ ਕਿੱਥੋਂ ਮਿਲੀ ਸੀ ਸਭ ਤੋਂ ਪਹਿਲਾਂ ਤੇ?
ਇੰਸਪੀਰੇਸ਼ਨ ਘਰੋਂ ਹੀ ਸ਼ੁਰੂ ਹੁੰਦੀ ਹੈ ਜੀ। ਕਹਿੰਦੇ ਜੀ ਕਾਂ ਕਾਂ ਦੇ ਬੱਚਿਆਂ ਨੇ ਕਾਂ ਕਾਂ ਹੀ ਸਿੱਖਣੀ ਹੈ। ਤੇ ਮੈਂ ਆਪਣੇ ਫਾਦਰ ਤੋਂ ਗੱਲ ਸ਼ੁਰੂ ਕਰੂੰਗਾ। ਮੇਰੇ ਪਾਪਾ ਜਿਹੜੀ ਬਹੁਤ ਵੱਡੀ ਇੱਕ ਇੰਸਪੀਰੇਸ਼ਨ, ਮੋਟੀਵੇਸ਼ਨ ਸਭ ਕੁਝ ਹੀ ਉਹ ਹੈ। ਤੇ ਉਹਨਾਂ ਨੂੰ ਦੇਖ ਕੇ ਕਿ ਜੋ ਮੇਰੇ ਫਾਦਰ ਕਰਦੇ ਹੈ, ਜੋ ਕਰਦੇ ਸੀ, ਉਹਨਾਂ ਨੂੰ ਦੇਖ ਕੇ ਤਾਂ ਸ਼ਾਇਦ ਹਜੇ ਵੀ ਮੈਂ ਪੁਆਇੰਟ ਵਨ ਪਰਸੈਂਟ ਨਹੀਂ ਹੋਇਆ ਆਪਣੇ ਪਾਪਾ ਦਾ, ਕਿਉਂਕਿ ਪਾਪਾ ਉਹਨਾਂ ਨੇ ਸ਼ੁਰੂ ਤੋਂ ਹੀ ਅੱਜ ਤੋਂ ਛੇ ਸੱਤ ਸਾਲ ਪਹਿਲਾਂ ਜਿਹੜੀ ਰੀਤ ਸ਼ੁਰੂ ਕੀਤੀ ਸੀ ਉਹ ਸੀ ਕਿ ਜਿਹੜੇ ਇੱਕ ਅਨਸਰਟਨਿਟੀਜ਼ ਡੈੱਡ ਬੋਡੀਜ਼ ਹੁੰਦੀਆਂ, ਲਵਾਰਸ ਲਾਸ਼ਾਂ ਜਿਹਨੂੰ ਆਪਾਂ ਕਹਿੰਦੇ, ਉਹਨਾਂ ਦਾ ਸੰਸਕਾਰ ਕਰਾਉਣ ਦੀ ਜ਼ਿੰਮੇਵਾਰੀ ਪਾਪਾ ਨੇ ਚੱਕੀ ਸੀ।
ਹੂੰ ਜੀ ਜੀ।
ਤੇ ਸ਼ਮਸ਼ਾਨ ਘਾਟਾਂ 'ਚ ਬੋਰਡ ਲੱਗੇ ਸੀ ਪਾਪਾ ਦੇ। ਪਾਪਾ ਨੇ ਵੀ ਕੋਈ ਸੁਸਾਇਟੀ ਨੂੰ ਰਜਿਸਟਰ ਕਰਾਈ ਸੀਗੀ ਕਿ ਮਤਲਬ ਆਪ ਹੀ ਜੋ ਜਿੰਨਾ ਕੁ ਹੁੰਦਾ ਜਾਂ ਕਿਸੇ ਨੂੰ ਭੇਜ ਦਿੱਤਾ ਤਾਂ। ਤੇ ਉਹਨਾਂ ਨੂੰ ਦੇਖ ਕੇ ਮੈਨੂੰ ਲੱਗਿਆ ਕਿ ਜਿਹਦੇ ਪਾਪਾ ਇੰਨੇ ਮਹਾਨ ਹੋ ਸਕਦੇ ਆ ਕਿ ਮਾੜਾ ਮੋਟਾ ਤਾਂ ਤਿਨਕਾ ਤਾਂ ਉਹਨਾਂ ਦਾ ਵਿੱਚ ਚਾਹੀਦਾ। ਤੇ ਉਹਨਾਂ ਨੂੰ ਦੇਖ ਕੇ।